ਗਾ ਕੋਈ ਨਹੀਂ ਫਿਰ ਗੁੱਸਾ ਕਰਨਾ ਕਰਦਾ ਇਹ
ਨਹੀਂ ਕੋਈ ਗੱਲ ਨਾ ਨਾ, ਮੈਂ ਤਾਂ ਗੁੱਸਾ ਕਰਿਆ ਮੈਂ ਕਿਹਾ ਭਾਵੇਂ 10000 ਲਾਓ ਯਾਰ ਆਪਾਂ ਮੰਗੇ ਲਾਉਣੇ ਆ। ਪਰ ਜਾਇਜ਼ ਮੁੱਲ ਕਰੇ ਤਾਂ ਅਗਲਾ ਫਿਰ ਉਹ ਤੋਂ
ਹਾਂ ਹੋਰ ਦੱਸ
ਠੀਕ ਹੈ ਜਿਹਨੇ ਲਾਇਆ ਇਹਨੇ ਮੁੰਡੇ ਦਾ
ਥੱਲੇ ਨਹੀਂ ਆਪਾਂ ਜਾਇਜ਼ ਮੁੱਲ ਕਰੇ ਤਾਂ ਅਗਲਾ ਫਿਰ ਉਹ ਜਿਹਾ ਮੁੱਲ
ਨਹੀਂ ਨਹੀਂ ਠੀਕ ਨਹੀਂ ਨਹੀਂ ਗੱਲ ਠੀਕ
ਇਹਨੇ ਸਹੀ ਲਾਤੇ ਮੁੰਡੇ ਦਾ
ਹਾਂ ਜੇ ਮੈਂ ਹੁਣ 30000 ਐ ਤਾਂ
ਅੱਜ ਤਾਂ
ਬਾਈ ਅੰਦਰ ਆ ਅੰਦਰ ਹੀ ਲੰਘ ਜਾਓ
30000
ਕੋਈ ਨੀ ਲਾ ਦੇ ਬੜੀ ਧੰਨਵਾਦ ਦੇ
ਅਗਲਾ ਪੱਕ ਦੂਜੇ ਸੂਏ ਸੂਈ ਦੀ ਪੱਠ ਜੇ ਪਲੂਣ ਸੂਈ ਵੀ ਆ ਐ ਨਹੀਂ ਗੱਲ ਕੋਈ ਕਿਤੋਂ ਥੱਲੇ ਘਾਟ ਹੀ ਨਹੀਂ ਪੱਠ ਚ ਕਿਤੇ ਸਨਾ
ਬਲੈਤੀ ਲਾਦਾ ਬੈਠ ਬਸ
ਚਾਚੇ ਬੜਾ
ਨਹੀਂ ਹਜੇ ਨਹੀਂ
ਐਦਾਂ ਕੁ ਕਰੀ ਖੜੇ
ਹਾਂ ਠੀਕ ਹੈ
ਨਹੀਂ ਜਾਂ ਕੋਈ ਗੱਲ ਨਹੀਂ ਇਹਦੇ ਬੰਦਾ
ਇੱਕ ਦੋ ਤਿੰਨ ਚਾਰ
ਆ ਜਾ ਆ ਜਾ
ਦਿੰਦੇ ਆ ਆਪਾਂ
ਪੰਜ
ਨਹੀਂ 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 ਠੀਕ ਨਹੀਂ ਨਹੀਂ ਠੀਕ
ਬੰਦਾ ਨਾ ਦੇ ਨਾ ਤਾਂ ਇਹ ਚ ਆਪਾਂ ਬੰਦਾ ਵੀ ਨਾ
ਨਾ ਨਾ ਭਾਵੇਂ ਦਸ ਲਾ ਦੋ ਯਾਰ ਕੋਈ
ਨਹੀਂ ਨਹੀਂ ਤੇ ਅਸੀਂ ਅਸੀਂ
ਦਿੰਦਾ ਇਹ
ਆ ਬਾਈ ਨੂੰ ਬਾਈ ਨੂੰ
ਸਾਨੂੰ ਕੁਛ ਨਹੀਂ ਅਸੀਂ
ਹਾਂ ਨਾ
ਉਧਰ ਗਿਆ ਬਾਈ ਪਰਲੇ ਪਾਸੇ ਉਹਦੇ ਨਾਲ
ਅੰਕਲ ਨੇ ਅੰਕਲ ਨੇ ਕੁਛ ਨਹੀਂ ਅੰਕਲ ਕੋਲ ਤੇ ਅੰਕਲ ਨੇ ਦੇਣੀ ਗੱਲ ਖਤਮ ਆ
ਹਾਂ ਸਹੀ ਬਿਲਕੁਲ ਬਿਲਕੁਲ ਸਹੀ ਹੈ ਬਾਈ
ਪਿੱਛੇ ਆ ਜਾ
ਠੀਕ ਹੈ ਗੱਲ ਇਹ ਆ ਕਿਉਂਕਿ
ਸਹੀ ਗੱਲ ਆ
ਚਲੋ
ਅਸੀਂ
ਸਾਈ ਕੱਢ ਸਾਈ
ਮੇਰੀ ਜੇਬ 'ਚ ਹੀ ਆ ਵੇਖ।
ਬਾਈ ਨੂੰ ਦਬਾਤੀਆਂ ਪਹਿਲਾਂ ਤ- ਤਿੰਨ ਚਾਰ ਬੱਕਰੀਆਂ
ਦੋ ਬੱਕਰੇ ਪਾਈ ਇਹਨਾਂ ਨੂੰ
ਮੜਾ ਪਛਾਣ ਹੋਈ
ਸਾਈ ਉਹਨਾਂ ਦਾ ਕਿਆ ਹੈਗੀ
ਨਹੀਂ ਵੀ
ਬੋਲ ਲੋ ਜੀ
ਗਾੜੀ ਨੂੰ ਖੁਰਪੀ ਜਾਂਦੇ
ਨਹੀਂ ਮੈਂ ਦਾੜੀ ਲਾ ਕੇ ਬੱਕਰੀਆਂ
ਸੈਟਿੰਗ ਕਰਦੇ ਯਾਰ ਉਹ ਨਹੀਂ ਸੈਟਿੰਗ ਆਉਂਦੀ ਖੜ ਜਾ ਖੜ ਜਾ ਇਹ ਇੱਥੇ ਫੋਨ ਤੇ ਕਿਉਂ ਐ ਬਣਾਉਂਦਾ
ਆ ਫੜ ਸਾਢੇ ਪੰਦਰਾਂ ਦੀ ਬੱਕਰੀ ਦੇ ਹੈ ਹਾਂ
ਤੇ ਤੂੰ ਵੀ ਦੱਸ ਕੁਛ
ਇਹ ਫੇਰ ਵੀ ਨਹੀਂ ਸੈਟਿੰਗ ਕਿ ਸੈਟਿੰਗ
ਬਾਈ ਮੈਂ ਗਿਆ ਬੱਕਰੀ 20 ਤੋਂ 30 ਤੇ ਤੇ ਸਾਢੇ ਦੀ ਦੋ ਆਪਾਂ ਮੁੱਲ ਨਹੀਂ ਕਰਿਆ ਕਹਿੰਦੇ ਜਾਇਜ਼ ਦੱਸ ਦੇ 35000 ਮੁੱਲ ਕਰਦਾ ਹੂੰ ਪੱਠ ਦਾ ਮੈਂ ਆਪਾਂ ਇਹ ਕਹਿੰਦੇ ਕਿ ਬਾਈ ਨੇ ਬਈ ਤੂੰ ਕਹਿੰਦੇ ਕੋਈ ਜਿੰਨੀ ਜਣੀ ਉਹ ਵੀ ਮੁੱਲ ਕਰੀ ਪਰ ਉਹਦਾ
ਇਹ ਕਹਿੰਦਾ ਆਪਦੀ ਗੱਲ ਨਹੀਂ ਬਣਾ ਸਕਦਾ ਸਾਰੀ ਉਮਰ ਇਹ।
20 ਦੀ ਬਾਤ ਦੇ ਗਿਆ ਇਹ 20 ਕਹਿ ਗਿਆ
ਤਾਂ ਜ਼ਮਾਨਾ ਹੈ ਯਾਰ ਕਹਿੰਦਾ ਹੋਰ ਥੱਲੇ ਨੂੰ
ਵੀਹ ਵੀਹ ਕਿਆ ਕਰ ਦੋ
ਗਈ ਤਾਂ ਕਹਿੰਦਾ ਕੋਈ ਨੂੰ ਫਿਰ ਆਏ ਕਹਿੰਦਾ
ਨਾ 20 ਤਾਂ ਕਹਿ ਗਿਆ ਇਹ
ਦੇਖ ਬਾਈ
ਚਲੋ ਵੀ ਆਇਆ ਥੋੜਾ ਮਾਣ ਤਾਂ ਨਹੀਂ ਪੱਠ 20 ਨੂੰ ਇਹੋ ਜਿਹਾ ਕੋਈ ਦਿੰਦਾ ਨਹੀਂ ਸਾਰੀ ਮੰਡੀ 'ਚ ਗੇੜਾ ਦੇ
ਉਹਦਾ ਫੜ ਖਾਈ ਆ ਕੋਈ ਨਾ ਦੇਂਦੇ ਹੋਰ ਕਿਹੜਾ ਬੱਕਰੇ ਸੋਨੂੰ ਹਟ ਗਈਆਂ ਫੜ ਯਾਰ
ਨਹੀਂ ਮੈਂ ਤਾਂ ਕਹਿੰਦਾ ਬਹੁਤ ਖੜਾ ਮੈਂ ਤਾਂ ਬਾਈ ਨੂੰ ਪਹਿਲਾਂ ਕਿਹਾ ਵੀ ਗੇੜਾ ਦਿਓ ਭਾਈ ਥੋੜਾ ਮੈਂ ਪਸੰਦ ਮੈਂ ਪਸੰਦ ਲਓ ਆਪਦੀ
ਦੇਣਾ ਦੇਣ ਨੀ ਜਮਾ ਨਹੀਂ ਯਾਰ ਆਹ ਫੜ ਯਾਰ ਮੰਨੇ ਮਾਰਨੇ ਨੀ ਹੈਗੇ ਰਹੇ ਆ ਫੜ ਤੋਕੜ ਬੱਕਰੇ ਦੀ ਤਾਂ ਚੱਲ ਐਂ ਵੀ ਵਿੱਚ ਹੀ ਲੱਗ ਲੁੱਗ ਜੂਗੀ ਫੰਡਰ ਬੱਕਰੀ ਐ ਸੋਲਾਂ ਦੀ ਬੱਕਰੀ ਪਾ ਦੇ ਪਾਉਣੀ ਐ ਕਿਉਂ ਵੀ ਨਾ ਪਾ ਤਾਂ ਤੇਰੀ ਮਰਜ਼ੀ ਐ
ਨਹੀਂ ਨਹੀਂ ਉਹਦੇ 'ਚ ਤਾਂ ਕੋਈ ਗੁੱਸਾ ਨਹੀਂ ਕੋਈ ਚੱਕਰ ਨਹੀਂ ਪਸੰਦ ਪਾ ਝੋਲਾ
ਦੇਖ ਲੈ ਜੋ ਕਿਉਂ
35000 ਦੀ ਪੱਠ ਆ ਜੇ ਆਪਾਂ ਉਵੇਂ ਵੇਚਣੀ
ਐਂ ਤਾਂ ਜੇ ਬਈ ਵੀ ਮੈਂ ਮਾੜੀ ਕਹਿੰਦਾ
ਨਹੀਂ ਮੈਂ ਤਾਂ ਮਾੜੀ ਤੈਨੂੰ ਕਹਿਣਾ ਉਹ ਗੱਲ ਕਰਦਾ ਮੈਂ ਤਾਂ ਤਾਂ ਮ- ਬਦਾਮ ਸਿੰਘ ਹੀ ਆ ਜਿਹੜੀ ਲੋਕ ਮੋਬਾਈਲ 'ਚ ਕਹਿੰਦੇ ਬਦਾਮ ਸਿੰਘ ਹੀ ਚਾਹੀਦੀ ਆ ਭਾਈ ਸਾਨੂੰ ਮੋਬਾਈਲਾਂ 'ਚ ਕਹਿੰਦੇ ਆਪਾਂ ਨੂੰ
ਬਦਾਮ ਸਿੰਘ ਸਿੰਘੀ ਆ ਇਹ
ਹੂੰ
ਕੰਨ ਹਾਂ ਨਹੀਂ ਤੂੰ ਵੇਖ ਲਈ ਬੋਲੇ ਬੰਦੇ ਕਹਿੰਦੇ ਬਦਾਮ ਸਿੰਘ ਹੀ ਹੋਵੇ
ਗੁਰਰਾਮ ਸਿੰਘ ਦੇਖੋ ਬਈ ਜੇ ਜੇ ਤੁਹਾਨੂੰ ਕਹਾ ਦੀਆਂ ਇਸ ਤਰ੍ਹਾਂ ਪੈਸੇ ਪਾਇਓ ਜਮਾ ਨਾ ਪਾਇਓ ਯਾਰ
ਨਹੀਂ ਨਹੀਂ ਵੀ ਸਾਰੇ ਨੇ ਗੱਲ ਪੱਕੇ ਤੇ ਆਖੇ ਨਾ ਪਾਏ ਤੁਸੀਂ ਆਦੇ ਮਨ ਪਸੰਦ ਨਾਲ ਕਰੋ
ਹਾਂ ਜੀ ਤੁਸੀਂ ਮੈਂ ਆਲਗਾ ਹਨ ਵੀ
ਸਾਡੇ ਵਾਲੀ ਲਾ ਲਾ ਸਾਡੀ ਚਿਲਮ ਸਿੰਗੀ ਹੈ ਦੇਖੋ ਚਿਲਮ ਜਿੱਡੇ ਆ ਉਹਦੇ ਕੋਲ
ਸਹੀ ਗੱਲ ਹੈ ਕਿ
ਚਲੋ ਸਿੰਘੀ
ਹੂੰ
ਚੱਲ ਕੋਈ ਨਹੀਂ ਬਾਜ ਬਾਹਰ ਕੇ ਖੀਰ ਨਹੀਂ ਖਵਾਉਣੀ ਚਾਹੀਦੀ ਬੰਦੇ ਨੂੰ ਦਿਲੋਂ ਜੀ ਕਰੇ ਵੀ ਆਪਣੇ ਖਾਣ ਨੂੰ ਚੀਜ਼ ਉਦੋਂ ਖਵਾਉਣੀ ਚਾਹੀਦੀ ਹੈ
ਐ ਨਾ ਜਾ ਬੱਬਾ ਨੇ ਸਭ ਨਹੀਂ ਆਣਾ ਅਸੀਂ ਵੀ ਆਣਾ ਹੈ। ਇੱਥੇ ਕਿਸੇ ਨੇ ਜ਼ਰੂਰ ਖੜਨਾ ਹੈਗਾ ਲੈ ਫੜ ਸਾਢੇ ਸੋਲਾਂ ਦੀ ਬੱਕਰੀ ਦੇ
ਨਹੀਂ ਨਹੀਂ ਤੂੰ ਆ ਇੰਨੇ ਬੰਦੇ ਖੜੇ ਤੂੰ ਕਿਹਾ ਵੀ ਜਾਇਜ਼ ਮੁੱਲ ਕਰੀ ਜੇ ਇੰਨੇ ਬੰਦੇ ਖੜੇ ਬੱਕਰੀ ਦਾ
ਇਹ ਲੈ ਹੁਣ ਖੜ ਜਾ ਬੱਕਰੀ ਬੀਨ ਆ ਗਈ ਇੱਕ ਛੱਡ ਰਹਿ ਗਈ ਜਦੋਂ ਬੱਕਰੀ ਦੇ ਤਾਂ ਵੀ ਤੇ ਧੰਨਵਾਦ ਨਹੀਂ ਦਿੰਦਾ
ਜੇ
ਜੇ ਨਾ ਦਿੱਤੀ ਤਾਂ ਧੰਨਵਾਦ।
ਤਾਂ ਵੀ ਤੇ ਧੰਨਵਾਦ ਫੜ ਯਾਰ ਸਾਢੇ ਸੋਲਾਂ ਲਾਇਆ ਸੀ ਸਤਾਰਾਂ ਦੀ ਬੱਕਰੀ ਹੋ ਗਈ ਯਾਰ।
ਨਹੀਂ
ਫੜਾ ਪੈਸੇ
ਆਪੇ ਭੱਜ ਗਏ ਹੁਣ ਤਾਂ।
ਉਹ ਨਹੀਂ ਉਹ ਨਹੀਂ ਰਹਿਣ ਦੇ ਵੀਰੇ ਰਹਿਣ ਦੇ ਕਾਹਨੂੰ ਆਪਾਂ ਕਹਿੰਦੇ ਉਹ ਨਹੀਂ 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 ਉਹ ਨਹੀਂ ਹੋਣੀ ਉਹ ਨਹੀਂ ਉਹ ਨਹੀਂ ਉਹ ਨਹੀਂ ਧੱਕੇ ਧੱਕੇ ਨਹੀਂ ਧੱਕੇ ਉਹ ਨਹੀਂ ਹੋਣੀ
ਭੱਜ ਗਏ ਹੋਰੀ ਮੰਦਾ ਹੀ ਮੈਂ ਜਿੰਦਾ ਪੈਸੇ ਫੜਾ ਪੈਸੇ ਉਹ ਖੜ ਜਾ ਬੱਕੋ ਹੜ ਪਾਇਆ ਹੋਰੀ ਐ ਦਾ ਹੋਰੀ ਮੈਂ ਜਿੰਦਾ ਬਕਈ ਹੈ ਫੜਾ ਪੈਸੇ ਕੱਢ ਲਾ ਤੂੰ।
ਤੂੰ ਪੈਸੇ ਕੱਢ
ਫੜਾ ਪੈਸੇ ਤੈਨੂੰ ਦਊ ਕਿਵੇਂ ਨੀ ਪੈਸੇ ਲੈ ਜਾ ਬੱਕਰੀ ਕੱਢ ਕੇ ਲੈ ਜਾ।
ਉਹ ਨਹੀਂ ਬਣੀ
ਲੈ
ਨਹੀਂ ਬੱਕਰੀਆਂ
ਆ ਹੋਈ ਆ ਬਈ
ਬੱਕਰੀ ਵੀ ਲੈ ਬੱਕਰੀ
ਨੇ ਲੋਕ ਵੇਚਣਾ ਬੱਕਰੀਆਂ ਮੰਗੀ ਜਾਂਦੇ ਤੀਹ ਤੀਹ ਹਜ਼ਾਰ ਰੁਪਇਆ
ਤੇਰਾਂ ਹਜ਼ਾਰ ਦੀ ਹੋਈ ਆ ਇਹ ਆਏ ਹਾਏ ਲੈ ਲੈ ਜਾ ਲੈ ਜਾ
ਵਿਜੇ ਕੁਮਾਰ ਹੈਲੋ ਜੀ ਹੈਲੋ
ਉਹ ਨਹੀਂ ਨਹੀਂ ਕਾਹਨੂੰ ਕੀ ਪਤਾ
ਉਹ ਜਿਹੜਾ ਪਰ ਹੋਏ ਬੜਾ ਦੂਰ ਲੰਘ ਛੱਡ
ਕਾਪੀ ਪੈਨਸਲ
ਆ ਆ ਇਧਰ ਨੇੜ ਆਈ ਹਾਂ।
ਦਿਆ ਇੱਕ ਵਾਰ ਘੱਟ ਹੀ ਹੁਣ ਪੈਸੇ ਆਈ ਤੈਨੂੰ ਘੱਟ ਦੇ ਕੇ ਜਾਣਾ।
ਚੱਲ ਘੱਟ ਦੇ ਜਾਣੀ ਐ ਤਾਂ ਨਹੀਂ ਗੱਲ ਜਵਾਨ ਆਪਾਂ ਪੈਸੇ ਦਾ ਇਹ ਤਾਂ ਕੋਈ ਰੱਖਦਾ ਨਹੀਂ ਕੋਈ ਹਲੋ
ਸਤਾਰਾਂ ਹਜ਼ਾਰ ਦੀ ਆਇਆ ਹੋਏ ਯਾਰ ਬੰਦ ਕਰ। ਮੋੜ ਨੂੰ ਹੁਣ ਵੱਧ ਹੋਏ।
ਹਲੋ ਹਾਂ ਬਈ
ਕੱਟ ਦੇ ਫੋਨ। ਉਹ ਦੂਜੇ ਕਿੱਧਰ ਆ ਗਿਆ?
ਫੜ ਜਾ ਵੀਰੇ ਸੌਦਾ ਹੁੰਦਾ ਲਾਉਣਾ
ਉਹ ਬਹਿ ਗਿਆ ਗੱਡੀ 'ਚ ਬਾਹਰ ਲਾ ਕੇ ਉਹ।
ਉਹ ਬਾਗਾ ਦਾ ਗੱਡੀ 'ਚ
ਕਿੱਧਰ ਆ ਗਿਆ ਉਹ? ਉਰੇ ਆ
ਆਵੇ ਕੱਟ ਲਿਆ ਫੋਨ ਉਹਨੇ।
ਲੈ ਉਰੇ ਆ।
ਨਹੀਂ ਹੋਣੀ ਮਿੱਠੂ ਇੰਨੇ ਦੀ ਨਹੀਂ ਹੋਣੀ
ਉਰੇ ਦਾ ਯਾ ਆ ਫੜੀ ਫੜ ਲੈ ਉਹ ਫੜ ਪਾ ਲੈ।
ਉਹ ਹੈ ਉਰੇ ਤੋਂ ਕਿਹੜਾ ਵਧਣਗੇ ਇਹ ਉਹ ਗਿਣੇ ਤੋਂ ਵੱਧ ਨਹੀਂ ਮੈਨੂੰ ਪਤਾ
ਵਧਾ ਦੇਣੇ ਨੇ ਫਿਰ ਗਿਣੇ ਤੇ
ਬੋਲਾ ਸਾਹਿਬ ਦੋ
ਗਿਣ ਕੇ ਮੈਂ ਉਹ
ਤਿੰਨ ਸੁਨਾ ਦੀ ਗਣ ਕੇ ਇਹਦੇ ਮਾਰੀ
ਕਿਉਂ ਫੜਿਆ ਨਹੀਂ ਨਹੀਂ ਉਹ ਗੱਲ ਕੀ ਫਾਇਦਾ ਉਹਨਾਂ ਦਾ
ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ।
18
ਕੀ ਗੱਲ ਆ?
ਦਸ ਮਿੰਟ ਯਾਰ ਆ ਲਓ ਅੰਕਲ ਜੀ ਫੜੋ ਸਾਢੇ ਬਾਰਾਂ ਹੋ ਗਏ ਸਾਢੇ ਬਾਰਾਂ ਹੋ ਗਏ ਯਾਰ
ਚੱਲ
ਖੜ ਜਾ ਖੜ ਜਾ ਖੜ ਜਾ
ਸਾਢੇ ਬਾਰਾਂ ਹੋ ਗਏ ਯਾਰ ਹੁਣ ਠੀਕ ਹੈ ਯਾਰ
ਮੇਰੇ
ਨਾ ਦੇ ਬੱਕਰੀ ਰੱਖ ਲੈ
ਕੋਈ ਨਹੀਂ ਬਾ ਠੀਕ ਆ
ਇੱਕ ਗੱਲ ਨਹੀਂ
ਉਹ ਮਦਾ ਇਹਨਾਂ ਦਸ ਦੀ ਖੁਸ਼ੀ ਨਾ ਹੋਰ ਬਾਬਾ ਨਾ ਦੇ ਬੱਕਰੀ ਨੂੰ ਰੱਖ ਲੈ
ਰੱਖ ਲਾ ਹੁਣ
ਉਹ ਮੇਰੀ ਗੱਲ ਤਾਂ ਸੁਣ, ਮੇਰੀ ਇੱਕ ਇੱਕ ਮਿੰਟ ਗੱਲ ਤਾਂ ਸੁਣ ਲੈ
ਐ ਫੜ ਫੜ ਆ ਬੱਕਰੀ ਰੱਖ ਪੈਸੇ ਦੇ ਰੱਖ ਅਸੀਂ ਤਾਂ ਕਹਾਂ ਆ ਚਲੀ ਜਾਊ
ਹਾਂ ਚੱਲੇ ਆ ਅਸੀਂ ਯਾਰ।
ਉਹ ਪੈਸੇ ਤਾਂ ਲੈ ਕੇ ਜਾ ਪੈਸੇ
ਨਾ ਨਾ ਅਸੀਂ ਤਾਂ ਜਾਹੀ ਨਾ
ਅਸੀਂ ਜਾਣੇ ਆ।
ਮੇਰੀ ਗੱਲ ਮੈਂ ਤੈਨੂੰ ਉਹ ਸੁਣ ਤਾਂ ਲੈ ਕੇ ਗੱਲ ਸੁਣ ਗੱਲ ਤਾਂ ਸੁਣ ਲੈ ਮੇਰੀ ਮੇਰੀ ਗੱਲ ਤਾਂ ਸੁਣ ਗਿਆਨੀ ਜੀ ਮੇਰੀ ਇਹ ਨਹੀਂ ਸੁਣਦਾ ਇਹ ਤਾਂ ਹੈਗਾ ਪਾਗਲ ਮੇਰੇ ਵਰਗਾ ਮੈਂ ਵੀ ਪਾਗਲ ਹੀ ਆ ਤੁਸੀਂ ਐਂ ਦੱਸੋ ਜਿਹੜੀ ਸ਼ੇਰੀ ਬੱਕਰੀ ਲਈ ਆ ਮੈਂ ਤਾਂ ਕੋਲ ਖੜਾ ਨਹੀਂ ਲੈ ਲਈ ਤੂੰ ਤਾਂ ਉਹਦਾ ਕਿਹੜੇ ਹਿਸਾਬ ਨਾਲ ਤੂੰ ਐ ਨਹੀਂ ਤੁਸੀਂ ਐਂ ਦੱਸੋ ਬੱਕਰੀਆਂ ਤੁਸੀਂ ਬੱਕਰੀਆਂ ਲੈ
ਸਾਰਾ ਕੁਝ ਰੱਖ ਯਾਰ। ਪਰ ਦਾ ਬੋਲੀ ਮੈਂ ਹੀ ਹੁੰਦਾ ਹੈਗਾ ਮੈਂ ਹੁੰਦਾ ਹੈਗਾ ਤੂੰ ਤਾਂ ਬੱਕਰੀ ਰੱਖ ਪੈਸੇ ਦੇ ਰੱਖ ਯਾਰ ਹਾਂ। ਇਹ ਲੈ ਲਈ ਖੜੀ ਹਾਂ ਕਿਆ ਸੀ ਮੈਂ ਲੈ ਗਿਆ ਦੇਖ ਚਾਹੀਦਾ ਯਾਰ ਪਰੇ
ਉਹ 500 ਬਾਤ ਹੁਣ 500
ਕੇ ਪੰਜ ਸੌ ਨਾਲ ਬੱਕਰੀ ਮੈਂ ਇਹਦਾ ਜਾਇਜ਼ ਪੈਸੇ ਕਹਿੰਦੇ ਮੈਂ ਬੱਕਰੀ
ਪਰੇ ਹੋ ਜਾ
ਨਹੀਂ ਠੀਕ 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 ਹੈ ਅੰਕਲ ਠੀਕ ਹੈ
ਬਾਈ 50000 ਰੁਪਏ ਦੀ ਪੱਠ ਹੈ
ਨਹੀਂ ਨੰਗਾ ਹੱਡ ਯਾਰ
ਕੋਈ ਨਹੀਂ ਤਾਇਆ ਬਸ ਫਿਰ।
ਯਾਰ ਕੀ ਹੁਣ ਗੱਲ
ਚੱਲ ਚਾੜ ਦੇ ਹੁਣ ਤੁਹਾਨੂੰ
ਚੱਲ ਖਤਮ ਹੋ ਜਾ ਪਰੇ ਬਸ ਠੀਕ ਆ।
ਇਹ
ਆਕਲਾ ਮਾਰਦਾ ਹੁਣ ਚਾੜੇ ਨੂੰ
ਬਾਬਾ ਪੰਜ ਸੌ ਦੇ ਨਹੀਂ ਧੱਕੇ ਨਾਲ ਬਾਬਾ ਬੱਚ ਕੇ ਜਾ ਜਾ
ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ
ਚੱਲ
ਓਕੇ। ਆਹੇ
ਆ ਜਾ
ਚਾਚਾ ਯਾਰ ਬਾਹਲੇ ਜਣੇ ਤਾਂ ਐਂ ਕਹੀ ਜਾਂਦੇ ਆ, ਲਿਖਾਈ ਕੀ ਹੁੰਦੀ ਹੈ ਵਿਖਾਓ ਤਾਂ ਅਸੀਂ ਲਿਖਾਈ ਕਰਾਓ
ਹਾਂ ਇਹ ਕਰਾਊ ਆਪੇ ਹੁਣ। ਖਾਣੀ ਮੁੜ ਅੱਜ ਮੈਂ ਤੇਰਾ ਆਖਾਂ ਬੱਕਰੀ ਮੈਂ ਮੰਗੀ ਪਹਿਲਾਂ ਜਾਏਗੀ ਮੰਗੀ ਚੱਲ ਉਹ ਤਾਂ ਪੈ
ਉਹ ਦੇਖੀ ਉਹਦੇ ਜਾਣ
ਆ ਲਿਖਾਈ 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 ਉਧਰ ਹੁੰਦੀ ਆ
ਆ ਦੇ ਬਾਬੂ
ਲਿਖਾਈ
ਇੱਧਰ ਹੁੰਦੀ ਲਿਖਾਈ
ਇਹੀ ਕੈਪਟਨ ਅਮਰਿੰਦਰ ਸਿੰਘ ਬਣਾਇਆ
ਲਿਖਾਈ ਇੱਧਰ ਹੁੰਦੀ ਹੈ ਜੀ।
ਇਹ ਲਿਖਾਈ ਦੱਸੋ ਕਿੱਧਰ ਹੁੰਦੀ ਹੈ ਬਈ
ਪਿਆ ਜਿਹਦੇ
ਇੱਧਰ ਹੁੰਦੀ ਹੈ ਲਿਖਾਈ।
ਆਵੇ ਲਿਖਾਈ ਤੇ ਰੌਲਾ ਪਾਇਆ ਉਹਨਾਂ ਦਾ ਲਿਖਾਈ ਦੇਖ ਕੇ ਹੁੰਦੀ ਆ
ਸਪੈਸ਼ਲ ਪਰਚੀ ਮੈਂ ਕੱਟਣੀ ਆ ਤੁਹਾਡੀ ਉਧਰ ਨਹੀਂ ਜਾਣਾ ਤੁਸੀਂ।
ਤੇ ਆ ਬਈ ਦਿਖਾਓ ਵੀ ਐ ਪਰਚੀ ਹੁੰਦੀ ਹੈ ਬਈ।
ਹਾਂ
ਹਾਂ
ਬਾਹਰ ਦੇ ਬੰਦੇ ਕਹਿੰਦੇ ਪਰਚੀ ਕਿਵੇਂ ਹੁੰਦੀ ਹੈ?
ਗੱਲ ਸੁਣੋ ਜਿੰਨੇ ਮੈਕ ਲੱਗੇ ਆਪਾਂ ਉਨੇ ਰੁਪਈਏ ਲੈਣੇ ਆ ਇੱਕ ਬੱਕਰੀ ਦੇ।
ਇਹ ਤਾਂ ਕੱਟ ਕੇ ਹਾਂ ਵੀ ਇਹ ਇੱਕ ਚੱਕ
ਕਿਉਂ ਸੌਦੇ ਤੇ ਕਹਿ ਦਿੰਦੇ ਆ, ਉਹ ਲਿਖਾਈ ਤੂੰ ਕਰਾਏਂਗਾ ਲਿਖਾਈ ਤੂੰ ਕਰਾਏਂਗਾ।
ਹਾਂ।
ਇੱਥੇ ਪਤਾ ਲੱਗੂ ਲਿਖਾਈ ਕਿਹਦੀ ਹੈ।
ਹਾਂ ਵੀ ਆਹ ਚੀਜ਼ ਹੁੰਦੀ ਹੈ ਲਿਖਾਈ
ਨਾ ਹੁੰਦੀ ਹੈ ਲਿਖਾਈ।
ਜੇ ਫਿਰ ਬਈ ਲਿਖਾਈ।
ਇਹ ਹੁਣ ਫਿਰ ਜਿਹਨੇ ਵੇਚੀ ਆ ਉਹ ਦਿੰਦਾ ਹੁੰਦਾ ਰੁਪਈਆ ਜੀ
ਇਹ ਤੇ ਇੱਕ ਨਾ ਕੱਟ ਕੇ
24 ਹੈ ਜੀ ਬਾਬਾ
ਸ਼ਿੰਗਾਰ ਨੇ ਦਿੱਤੀ ਹੈ ਜੀ
ਸ਼ਿੰਗਾਰ ਨੇ ਵੇਚੀ ਹੈ
ਜੀ ਉਹ ਬਾਬਾ ਜੀ 24 ਹੈ ਜੀ।
ਇਹ ਜਿਹੜਾ ਫਿਰ ਵੇਚਦਾ ਉਹ ਦਿੰਦਾ ਹੁੰਦਾ ਪੈਸੇ
ਨਾ ਇਹ ਤਾਂ ਕਰੇ ਇਹ ਦੇਣਗੇ
ਸਾਲ ਮਗਰ ਹੀ ਚੱਲੀ ਜਾਂਦੇ ਹੋ
ਅੱਛਾ ਕਰੇ ਵੀ
ਆਪਾਂ ਇਹਨਾਂ ਤੋਂ ਕਰਾਈ ਯਾਰ
ਕਿੰਨਾ ਕਿੰਨਾ?
ਸਾਲ ਮਗਰ ਚੱਲੀ ਜਾਂਦਾ ਬਾਬਾ
ਬਾਬਾ ਕੋ ਭੰਗ ਬਾਈ ਦਿੱਤੀ ਹੋਈ ਹੈ
ਭੁਲੇਖੇ ਪੈ ਗਏ ਮੈਂ ਡਰ ਗਿਆ ਯਾਰ ਅਸਲ ਮੈਂ ਤੈਨੂੰ ਸਹੀ ਦੱਸਾਂ ਮਿੱਠੂ ਤੋਂ। ਮੈਂ ਕਿਹਾ ਕਿਤੇ ਕੈਪਟਨ ਦਾ ਕੋਈ ਨੇੜ ਤੇੜ ਦਾ ਨਾ ਮੰਤਰੀ ਆ ਮੈਕ ਤਾਂ ਦਿਖਾ ਕਿੰਨੇ ਲੱਗੇ ਨੇ।
ਉਹ ਬਾਬਾ ਬਈ ਭੰਗ ਤਾਂ ਆਏ ਫਲ
ਲੈ ਬੰਦਾ ਬੰਦਾ ਤੂੰ ਡਰ ਜਾਂਦਾ ਕਿੰਨੇ ਜਾਨਵਰ ਵਿੱਚ ਆ?
ਪਜਲ ਹੋ ਗਏ ਪਜਲ ਹੋ ਗਏ ਹੁਣ ਹੁਣ ਟਿੱਪੀ ਭੁੱਲ ਗਿਆ ਬਾਬਾ।
ਉਹ ਚੱਲ ਕੋਈ ਨਹੀਂ ਯਾਰ।
ਉਹ ਖਾਲਸਾ ਸ਼ਿੰਗਾਰ ਸ਼ਿੰਗੂਰ ਬਾਰੇ ਘੱਟ ਹੀ ਜਾਣਦਾ ਹੁੰਦਾ।
ਆਈ ਬਾਬੇ ਦੇ।
ਖਰੀਦਦਾਰ ਕੌਣ ਹੈ ਜੀ?
ਮੰਗਤ ਰਾਮ
ਨਾ
ਹੈ ਜੀ ਕੀ ਨਾਮ
ਮੰਗਤ ਰਾਮ ਬਾਬਾ
ਆ ਮੰਗਤ ਰਾਮ ਮੰਗਾ।
ਮੰਗਤ ਰਾਮ
ਲੈ ਭਰਾਵਾ ਲਓ ਜੀ।
ਆ ਪਰਚੀ ਹੁੰਦੀ ਹੈ ਬਾਈ ਜਿਹੜਾ ਪਰਚੀ ਤੇ ਰੌਲਾ ਪੈਂਦਾ ਹੁੰਦਾ ਪਰਚੀ ਮੈਂ ਕਰਾਉਂਗਾ ਪਰਚੀ ਤੂੰ ਕਰਾ
ਹਾਂ ਪਰਚੀ ਪਰਚੀ ਪਰਚੀ
ਸੌ ਰੁਪਏ ਘੱਟ ਬਈ।
ਇੱਥੋਂ ਕਰਾਇਆ ਸਿੱਧਾ ਗੱਲ ਕਰਕੇ ਸਿੱਧਾ ਤੁਹਾਡਾ
ਉਹ ਹੋਰ ਗੱਲ ਨਾ ਤੂੰ
ਸੌ ਰੁਪਏ ਪਿੱਛੇ ਪਰਚੀ ਦਾ।
ਅੱਖਾਂ ਨਹੀਂ ਮੋੜਾ ਪ੍ਰਚਾਰ ਦਾ ਬੱਕਰੀ ਦਾ
ਇੱਕ ਮਿੰਟ ਖੜ ਜਾ ਆ ਵੀ
ਇਹ ਨਹੀਂ ਹਾਂ ਆਖਿਆ ਨਹੀਂ ਮੁੜਿਆ ਵਾਕਿਆ ਸਹੀ ਗੱਲ ਹੈ
ਉਹਦਾ ਸਾਢੇ ਸਤਾਰਾਂ ਇੰਨੇ ਬੰਦੇ ਖੜੇ ਆ, ਮੈਂ ਆਖਾਂ ਨਹੀਂ ਮੋੜਾ ਮੰਗੀ ਵੀ ਜਾਇ ਸੀ ਹੈ
ਖੜ ਜਾ ਇੱਕ ਮਿੰਟ ਆ ਵੀ ਤੇਰਾ ਹੱਕ ਨੇ ਇਹਨਾਂ ਨੂੰ। ਸੌ ਸੌ ਨਹੀਂ ਕਰੇਗਾ।
ਹਨਾ ਤੇ ਸੋਰ ਸਾਰ ਕੋਈ ਕਰਤੀ ਤੈਨੂੰ ਕਹਿੰਦੇ ਜਾਇਜ਼ ਮੰਗੀ ਤੂੰ ਮੈਂ ਉੱਥੇ ਖੜਿਆ ਫਿਰ
ਚੱਲ ਕੋਈ ਨਹੀਂ ਮੈਂ ਰੋਣਾ ਯਾਰ ਤੂੰ ਮੈਨੂੰ ਸਹੀ ਫੜਾ ਬੜਾ
ਚਲੋ ਫਿਰ ਦੇ ਦੇ 100 ਰੁਪਿਆ
ਚੱਲ ਕੋਈ ਨਾ। ਪਰ ਮੰਨੀ ਗਿਆ ਅੰਕਲ।
ਨਹੀਂ ਆਪਾਂ ਮੋੜੇ ਨੂੰ ਮੈਂ ਕਿਹਾ ਚੱਲ ਕੀ ਇਹਨੇ
ਹਾਂ
ਅਜੇ ਚਾਰ ਸੌ।
ਨਾ ਤਾਂ ਤੁਸੀਂ ਈਦ ਦਾ ਕੁਝ ਖਿਲਾਇਆ।
ਹੂੰ ਹਾਂ
ਨਾ ਤੁਸੀਂ ਅੱਜ ਵਿਸਾਖੀ ਤੇ ਕੁਝ ਲੈ ਕੇ ਆਏ ਹੋ
ਇੱਧਰ ਰੱਖ ਦੇ ਤੈਨੂੰ ਤੇਰੀ ਮੰਡੀ ਚ ਆਇਆ
ਅੱਜ ਤਾਂ ਵਿਸਾਖੀ ਦਾ ਤੁਹਾਡਾ ਈਦ ਹੈ ਸਾਡਾ
ਆਦਾ ਬਾਬੇ ਨੂੰ ਵਿਸਾਖੀ ਦੀਆਂ
ਹਾਂ ਸਾਡੇ
ਹਾਂ
ਵਧਾਈਆਂ ਦੇ ਦੋ ਸਾਰੇ ਜਣੇ
ਕੋਲ ਤਾਂ ਆਇਆ
ਈਦ ਤਾਂ ਲੰਘ ਗਈ ਨਹੀਂ ਪਹਿਲਾਂ ਕਰਨਾ ਸੀ ਬੜਾ
ਪਹਿਲਾਂ ਦੱਸਿਆ ਨੀ ਤੁਸੀਂ ਇਕੱਠੇ ਨਹੀਂ ਹੋਏ, ਬਾਬਾ ਕਿੱਥੇ ਮਿਲਿਆ ਸਾਨੂੰ?
ਵਧਾਈਆਂ ਦੇ ਦਿਓ ਬਾਬੇ ਨੂੰ ਵਿਸਾਖੀ ਦੀਆਂ।
ਸਾਡੀ ਤਾਂ ਈਦ ਪ- ਪ੍ਰਮਾਤਮਾ ਨੇ ਬਣਾਤੀ ਇਹ ਤਾਂ ਬਚਾ ਲਿਆ ਸਾਨੂੰ ਬਹੁਤ ਨੁਕਸਾਨ
ਬਾ
ਇਹਦਾ ਐਕਸੀਡੈਂਟ ਬਹੁਤ
ਹੋਇਆ
ਫੇਰ ਇਹ ਵੱਡਾ ਕੀ ਜੱਸਾ।
ਬੜਾ ਨਹੀਂ ਐਕਸੀਡੈਂਟ ਹੋ ਗਿਆ।
ਪ੍ਰਮਾਤਮਾ ਨੇ ਬਚਾਇਆ ਸਾਡਾ ਮੁੰਡੇ ਦਾ ਅੱਜ ਆਪਰੇਸ਼ਨ ਆ ਸੀਐਮਸੀ ਜਵਾੜਾ ਟੁੱਟ ਗਿਆ
ਅੱਛਾ
ਮੁੰਡਾ ਕਿਹੜਾ ਜੀ
ਦੋ ਜਗ੍ਹਾ ਲੱਤ ਟੁੱਟ ਗਈ ਇੱਥੇ ਆਉਂਦਾ ਹੁੰਦਾ ਸੀ ਮੁੰਡੇ ਨਾਲ ਹੀ ਸੀ
ਮਾੜਾ ਕੰਮ ਹੋਇਆ ਯਾਰ।
ਨਹੀਂ ਵਿੱ- ਵਿੱਕੀ ਉਹ ਪੇਟ ਚ ਆਇਆ ਐਕਸੀਡੈਂਟ ਦੀ ਚ
ਅੱਛਾ ਐਕਸੀਡੈਂਟ ਹੋ ਗਿਆ।
ਮੈਂ ਕਹਿੰਦਾ ਪੁੱਛਣਾ ਤੂੰ ਯਾਰ ਸਾਡੇ ਤਿੰਨ ਬੰਦੇ ਪਏ ਆ।
ਜਹਾਜ਼
ਕੀ ਗੱਲ
ਨਾਲੇ ਬੱਕਰੀਆਂ।
ਨਾਲੇ ਬੱਕਰੀਆਂ
ਬੱਕਰੀਆਂ ਦਾ ਹੋ ਗਿਆ
ਬੱਕਰੇ ਦਾ ਹੋਏ
ਬੱਕਰੀਆਂ ਮਰ ਗਈਆਂ ਪੰਜ ਛੇ ਨਾਗਾ।
ਸਾਈਕਲ ਵਾਲਾ ਦਾ
ਇਹ ਆਪਣੇ ਆਪ ਦੀ ਸੀ ਕਿ ਕਿਸੇ ਦੀ ਹੋਰ ਸੀ ਇੱਥੇ ਵੇ ਭਾਈ ਇੱਥੇ ਹੈ
ਆਪਦੀਆਂ ਸੀਗੀਆਂ ਤਿੰਨਾਂ ਚੌਦੀਆਂ ਲੱਤਾਂ ਟੁੱਟ ਗਈਆਂ।
ਫਿਰ
ਐਕਸੀਡੈਂਟ ਹੋਇਆ ਤੇ ਇਕੱਠ ਹੋਇਆ ਸੀ ਪਿੰਡੋਂ ਚਲੇ ਗਏ ਮੁੰਡੇ
ਇਹਦਾ ਕਹਿੰਦਾ ਮਾੜੀ ਗੱਲ ਹੋ ਗਈ ਬਾਬਾ।
ਪਹਿਲਾਂ ਯਾਰ ਗੱਡੀ ਚੜ ਗਈ ਬੱਕਰੀਆਂ ਤੇ।
ਓਕੇ
ਹੂੰ
ਉਹਦਾ ਫੈਸਲਾ ਕਰਨ ਲੱਗੇ ਚਲੋ ਗੱਡੀ ਵਾਲੇ ਕਹਿੰਦੇ ਵੀ ਅਸੀਂ ਦਵਾਂਗੇ ਮੁਆਵਜ਼ਾ ਜੋ ਤੁਹਾਡਾ ਨੁਕਸਾਨ ਹੋਇਆ। ਉਹ ਜੇ ਗੱਲਾਂ ਹੀ ਕਰਦਾ ਜਦ ਨੂੰ ਮੋਟਰ ਵਾਲਾ ਸਾਈਕਲ ਵਾਲਾ ਸੀਗਾ ਤੇ ਥੋੜਾ ਨਸ਼ੇ 'ਚ ਸੀਗਾ ਦਾਰੂ ਦੂਰੂ ਪੀਤੀ ਉਹਨੇ ਦੇਖਿਆ ਨਹੀਂ ਵੀ 200 ਬੰਦਾ ਖੜਾ ਮੈਂ ਦੇਖ ਲਵਾਂ ਮੂਹਰੇ
ਹੂੰ ਹੂੰ
ਵਿੱਚ ਹੀ ਮਾਰਤਾ ਲਿਆ ਕੇ।
ਹੂੰ ਹੂੰ
ਮੈਂ ਕਹਿੰਦਾ ਬੰਦਿਆਂ ਦੇ ਉੱਤੇ ਹੀ ਚਾੜਦਾ ਪਿਓ ਦੇ ਪੁੱਤ ਨੇ ਤਿੰਨ ਬੰਦੇ ਮਾਰੇ ਚੱਕ ਕੇ ਇੱਕ ਸੱਜੇ ਸਾਈਡ ਤੇ ਇੱਕ ਖੱਬੇ ਸਾਈਡ ਤੇ ਜਿਹੜਾ ਮੂਹਰੇ ਮੁੰਡਾ ਲੱਗਿਆ 18 17 18 ਸਾਲ ਦੀ ਉਮਰ ਦਾ ਉਹਦਾ ਜਵਾੜਾ ਟੁੱਟ ਗਿਆ ਤੇ ਇੱਕ ਪਾਸੇ ਪਤਾ ਨਹੀਂ ਸਿਰ ਦੇ ਵਿੱਚ ਸੱਟ ਲੱਗੀ।
ਵਿੱਚ ਜਹਾਜ਼ ਵਾਂਗੂ ਹਟ ਗਿਆ।
ਆਪ ਉਹ
ਉਧਰੋਂ ਦੋ ਜਗ੍ਹਾ ਲੱਤ ਟੁੱਟ ਗਈ। ਆਪ ਨੂੰ ਉਹਨੂੰ ਪਿਓ ਦੇ ਪੁੱਤ ਨੂੰ ਝਰੀਟ ਨਹੀਂ ਆਈ।
ਕੁਛ ਵੀ ਨਹੀਂ
ਦਾਰੂ ਨਾਲ ਰੱਜਿਆ ਸੀ ਇੱਕ ਪਾਸੇ ਡਿੱਗ ਪਿਆ ਅਸੀਂ ਉਹਦੇ ਘਰਦਿਆਂ ਨੂੰ ਸੰਭਾਲ ਗਿਆ ਚੱਕਿਆ
ਹੂੰ
ਦੇਖ ਕੇ ਨਹੀਂ ਚਲਾਉਂਦੇ ਤੇ ਮੈਂ
ਫੋਨ ਕੀਤਾ।
ਹਾਂ
ਉਹਦੇ ਮੈਂ ਤੇ ਤਰਸੇਮ ਸਿੰਘ ਸਾਨੂੰ ਪਤਾ ਹੈਗਾ ਮੋਟਰਸਾਈਕਲ ਕਿਹੜੇ ਸਿੱਧੀ ਕਰਦਾ ਸਾਡੇ ਕੋਲ
ਉਹ ਸੀ ਵੀ ਸਾਡੇ ਲਾਗਲੇ ਪਿੰਡ ਦਾ ਹੀ ਸੀ ਅਸੀਂ ਤਾਂ ਫੋਨ ਕਰ ਕਰ ਚੁਕਾਇਆ ਪਿਓ ਦਾ ਪੁੱਤ ਫਿਰ ਤੁਰਿਆ ਫਿਰਦਾ ਰਾਤ ਨੂੰ ਉੱਧਰ।
ਹੂੰ
ਜਾਣਾ ਸੀ ਇੱਧਰ ਨੂੰ ਏ ਜਿਵੇਂ ਹੋਣੀ ਹੁੰਦੀ ਆ ਟੱਕਰ ਗਈ ਉਹਨੂੰ ਪਰ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ
ਹੋਣੀ ਹੁੰਦੀ ਹੈ ਜੀ।
ਉਹ ਬੰਦਾ ਠੀਕ ਆ ਆਪਣਾ?
ਬੰਦਿਆਂ ਦੇ ਸੱਟਾਂ ਲੱਗੀਆਂ ਜ਼ਿਆਦੇ ਪਹਿਲਾਂ ਤਾਂ ਜਵਾਬ ਮਿਲ ਗਿਆ ਡੀਐਮਸੀ ਫਿਰ ਉਹ ਪ੍ਰਮਾਤਮਾ ਨੇ ਉਹਦੀ ਜਾਨ ਬਖਸ਼ੀ ਆ ਚਲੋ ਹੁਣ ਸੀਐਮਸੀ ਅੱਜ ਉਹਦਾ ਆਪਰੇਸ਼ਨ ਅੱਜ ਵਾੜੇ ਦਾ। ਤੇ ਚਲੋ ਮਦਦ ਕਰ ਰਹੇ ਆ ਗਰੀਬ ਬੱਚਾ ਵਾ ਜਿੰਨੇ ਜੋ ਹੈਗੇ ਅਸੀਂ ਵੀ ਕਰ ਰਹੇ ਆ ਹੋਰ ਵੀ ਸੰਗਤ ਕਰ ਰਹੀ ਆ ਪਿੰਡ ਦੇ ਵੀ।
ਇਹ ਮਾੜਾ
ਧੰਨਵਾਦ ਕਰਦੇ ਆ ਸਾਰਿਆਂ ਦਾ।
ਬੱਕਰੀਆਂ ਦਾ ਕਿੰਨਾ ਨੁਕਸਾਨ ਹੋ ਗਿਆ?
ਬੱਕਰੀਆਂ ਆਪਣੀਆਂ ਤਿੰਨ ਮਰ ਗਈਆਂ ਇੱਕ ਬੱਕਰਾ ਮਰ ਗਿਆ ਇੱਕ ਦੀ ਲੱਤ ਟੁੱਟ ਗਈ ਇੱਕ ਦੀ ਛਾਪ ਟੁੱਟ ਗਈ ਯਾਨੀ ਹੈਗਾ 6-7 ਲੱਖਾਂ ਦਾ ਨੁਕਸਾਨ।
ਇਹ ਸਾਰਾ ਕੰਮ ਹੋ ਗਿਆ ਯਾਰ
ਮਾੜਾ ਹੀ ਹੋਇਆ ਕੰਮ।
ਚਲ ਹਜੇ ਵੀ ਜਾਨ ਬਚ ਗਈ ਬੰਦਿਆਂ ਦੀ।
ਜਾਨ ਬਚ ਗਈ ਜੀ ਚਲੋ ਜਾਨਵਰ ਤਾਂ ਬਣ ਜਾਂਦੇ ਨੇ
ਜਾਨ ਬਚ ਗਈ ਤਾਂ
ਜਾਨ ਬਚ ਗਈ ਉਹ ਬਹੁਤ ਆ।
ਬੰਦਾ ਬਚ ਗਿਆ ਗਰੀਬ ਦਾ ਪੁੱਤ ਘਰੇ ਆ ਜਾਵੇ ਬਾ ਇਹੀ ਬਹੁਤ ਆ।
ਚਲੋ ਬੱਕਰੀਆਂ ਚਲੋ ਕੋਈ ਹੋਰ ਬਣ ਜਾਣਗੀਆਂ ਬੱਕਰੇ ਹੋਰ ਬਣ ਜਾਣਗੀਆਂ।
ਠੀਕ ਹੈ ਕਿ ਨਹੀਂ ਨਹੀਂ ਤਾਂ ਅੱਜ ਆਪਾਂ ਮੇਲੇ ਦੀਆਂ ਰੌਣਕਾਂ ਦਿਖਾ ਦੇਣੀਆਂ ਲੋਕਾਂ ਨੂੰ ਅੱਜ ਫਲੈਕਸਾਂ ਫਲੂਕਸਾਂ ਲੱਗ ਜਾਣੀਆਂ ਸੀਗੀਆਂ ਸਾਰੀਆਂ। ਹੁਣ ਅਗਲੀ ਮੰਡੀ ਨੂੰ ਲਾਵਾਂਗੇ।
ਹੂੰ
ਉਹ ਮਾੜਾ ਕੰਮ ਹੋਇਆ ਚਲੋ ਜੀ।
ਚਲੋ ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।